ਦੋਸਤੋ, ਆਹ ਵੀਡੀਓ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅੰਤਾਂ ਦੀ ਗਰਮੀ ਵਿੱਚ ਜਿੱਥੇ ਆਪਾਂ ਤੁਰਨ ਫਿਰਨ ਤੋਂ ਵੀ ਬਾਹਰ ਨਹੀਂ ਨਿਕਲਦੇ, ਤੁਸੀਂ ਸਾਹਮਣੇ ਜੋ ਬਜ਼ੁਰਗ ਵੇਖ ਰਹੇ ਹੋ, ਬਹੁਤ ਜ਼ਿਆਦਾ ਵੱਡੀ ਉਮਰ ਦੀ ਹੈ, ਇੱਕ ਬਾਂਹ ਤੋਂ ਅਪਾਹਜ ਹੈ। ਇਹ ਜਿਸ ਬਾਲਟੀ ਨਾਲ ਲੈ ਕੇ ਤੁਰ ਰਹੀ ਹੈ, ਇਸ ਬਾਲਟੀ ਉੱਪਰ ਬੈਠ ਕੇ ਇਹ ਦਿਨ ਵਿੱਚ ਪੰਦਰਾਂ ਕਿਲੋਮੀਟਰ ਤੱਕ ਰੋਜ਼ ਘਰ ਤੋਂ ਆਉਂਦੀ ਜਾਂਦੀ ਹੈ। ਕਾਰਨ ਕੀ ਹੈ? ਰੋਟੀ ਦਾ ਦੋ ਵਕਤ ਦਾ ਜੁਗਾੜ ਅਤੇ ਕਿਰਾਏ ਦੇ ਕਮਰੇ ਵਿੱਚ ਰਹਿੰਦੀ ਹੈ। ਮਾਨਸਾ ਸ਼ਹਿਰ ਦੀ ਇਹ ਵੀਡੀਓ ਹੈ। ਇਹ ਮਾਤਾ ਨੇ ਇਹ ਬੈ- ਜੋ ਵੇਖ ਸਕਦੇ ਹੋ, ਜੋ ਬਾਲਟੀ ਹੈ ਪੂਰੀ ਵੱਡੀ ਸੀ, ਉੱਤੇ ਬੈਠਣ ਤੋਂ ਬਾਅਦ ਅ, ਸੜਕਾਂ ਉੱਪਰ ਤੁਰ ਤੁਰ ਕੇ ਇਹ ਬਾਲਟੀ ਘਸਾ ਦਿੱਤੀ ਹੈ। ਵੇਖ ਸਕਦੇ ਹੋ ਹਾਲਾਤ ਇਸ ਮਾਤਾ ਦੇ, ਇੱਕ ਬਾਂਹ ਤੋਂ ਅੰਗਹੀਣ ਹੋਣ ਦੇ ਬਾਵਜੂਦ ਰੋਜ਼ ਇਸ ਤਰ੍ਹਾਂ ਮਾਨਸਾ ਸ਼ਹਿਰ ਦੀਆਂ ਗਲੀਆਂ ਤੇ ਸੜਕਾਂ ਵਿੱਚ ਜਾਂਦੀ ਹੈ। ਇਸ ਮਾਤਾ ਨੂੰ ਆਪਾਂ ਪਹਿਲਾਂ ਵੀ ਕਾਫੀ ਵਾਰ ਮਿਲੇ ਸੀ ਕਿ ਮਾਤਾ, ਕੋਈ ਨਾ ਕੋਈ ਤੇਰੇ ਮਸਲੇ ਦਾ ਹੱਲ ਕਰਦੇ ਹਾਂ, ਪਰ ਉਸ ਸਮੇਂ ਇਸ ਮਾਤਾ ਨਾਲ ਗੱਲ ਜ਼ਿਆਦਾ ਖੁੱਲ੍ਹ ਕੇ ਨਹੀਂ ਹੋ ਸਕੀ ਸੀ। ਸੋ ਅੱਜ ਅਸੀਂ ਇਸ ਮਾਤਾ ਨੂੰ ਤੁਹਾਨੂੰ ਮਿਲਾਵਾਂਗੇ ਅਤੇ ਇਸ ਦੇ ਹਾਲਾਤ ਵਿਖਾਵਾਂਗੇ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਬਾਲਟੀ ਤੇ ਬੈਠ ਕੇ ਚੱਲਦੀ ਹੈ। ਜਿਸ ਸ਼ਹਿਰ ਵਿੱਚ ਜਾਂ ਜਿੱਥੇ ਆਪਾਂ ਨੂੰ ਗਰਮੀ ਵਿੱਚ ਦਸ ਕਰਮਾਂ ਪੈਦਲ ਚੱਲਣਾ ਮੁਸ਼ਕਲ ਹੋ ਜਾਂਦਾ ਹੈ, ਤੁਸੀਂ ਵੇਖ ਸਕਦੇ ਹੋ ਇਹ ਬਜ਼ੁਰਗ ਸਵੇਰੇ ਘਰੋਂ ਆਉਂਦੀ ਹੈ, ਸ਼ਾਮ ਤੱਕ ਇਸੇ ਤਰ੍ਹਾਂ ਮਾਨਸਾ ਸ਼ਹਿਰ ਦੀਆਂ ਗਲੀਆਂ ਸੜਕਾਂ ਉੱਪਰ ਆਪਣੇ ਦੋ ਵਕਤ ਦੀ ਰੋਟੀ ਦੇ ਜੁਗਾੜ ਲਈ ਤੁਰੀ ਫਿਰਦੀ ਹੈ ਅਤੇ ਕੋਈ ਦਸ ਪੰਜ ਰੁਪਏ ਦਿੰਦਾ ਹੈ, ਫਿਰ ਸ਼ਾਮ ਨੂੰ ਰੋਟੀ ਦਾ ਜੁਗਾੜ ਹੁੰਦਾ ਹੈ। ਕਿਰਾਏ ਦੇ ਕਮਰੇ ਵਿੱਚ ਰਹਿੰਦੀ ਹੈ। ਇਸ ਦਾ ਕਹਿਣਾ ਹੈ ਕਿ ਪਹਿਲਾਂ ਵੀ ਜਿੱਥੇ ਕਿਰਾਏ ਦੇ ਕਮਰਿਆਂ ਵਿੱਚ ਰਹਿੰਦੀ ਸੀ, ਉਹਨਾਂ ਕਿਰਾਏਦਾਰਾਂ ਨੇ, ਮਾਲਕਾਂ ਨੇ ਇਸ ਕਰਕੇ ਇਸ ਦਾ ਕਮਰਾ ਖਾਲੀ ਕਰਾ ਲਿਆ ਸੀ, ਕਿਉਂਕਿ ਇਹ ਇਸ ਤੋਂ ਕਿਰਾਇਆ ਨਹੀਂ ਦਿੱਤਾ ਗਿਆ ਸੀਗਾ। ਜੇਕਰ ਇਸ ਮਾਤਾ ਦਾ ਕੋਈ ਧੀ ਪੁੱਤ ਵੀ ਇਹ ਵੀਡੀਓ ਵੇਖਦਾ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਬੁਢਾਪਾ ਸਭ ਤੇ ਆਉਣਾ ਹੁੰਦਾ ਹੈ। ਜਿਸ ਬ- ਮਾਪਿਆਂ ਨੇ ਆਪਾਂ ਨੂੰ ਜਨਮ ਦਿੱਤਾ ਹੈ, ਪਾਲ ਪਲੋਸ ਕੇ ਇੰਨੇ ਵੱਡੇ ਕੀਤਾ ਹੁੰਦਾ ਹੈ, ਉਹਨਾਂ ਦਾ ਬੁਢਾਪੇ ਵਿੱਚ ਖਿਆਲ ਰੱਖਣਾ ਆਪ ਬਹੁਤ ਜ਼ਰੂਰੀ ਹੁੰਦਾ ਹੈ। ਅੱਗੇ ਤੁਹਾਨੂੰ ਅਸੀਂ ਵੀਡੀਓ ਵਿਖਾਵਾਂਗੇ, ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਇਹ ਜੋ ਮਾਤਾ ਜੀ ਬੈਠੇ ਆ, ਤੁਸੀਂ ਦੇਖ ਸਕਦੇ ਹੋ। ਲੋਕ ਤਾਂ ਕਹਿੰਦੇ ਹੁੰਦੇ ਆ ਕਿ ਜੋੜੇ ਘਸ ਗਏ। ਇਹ ਮਾਤਾ ਜੀ ਬਾਲਟੀ ਤੇ ਬੈਠ ਕੇ ਚੱਲਦੇ ਨੇ, ਬੱਸ ਸਟੈਂਡ ਤੋਂ ਚੱਲਦੇ ਨੇ ਸਾਰੇ ਬਾਜ਼ਾਰ ਵਿੱਚ। ਇਸ ਤਰ੍ਹਾਂ ਵੇਖੋ, ਅੰਤਾਂ ਦੀ ਗਰਮੀ ਦੇ ਵਿੱਚ ਆਪਾਂ ਨੂੰ ਤੁਰਨਾ ਔਖਾ ਹੁੰਦਾ, ਬੱਸ ਸਟੈਂਡ ਤੋਂ ਸਾਰੇ ਬਾਜ਼ਾਰ 'ਚ ਗੇੜਾ ਦਿੰਦੇ ਨੇ। ਕਾਰਨ ਕੀ ਹੈ? ਪਹਿਲੀ ਗੱਲ ਤਾਂ ਇਹ ਕਿਰਾਏ ਤੇ ਬੈਠੇ ਆ, ਕਹਿੰਦੇ ਇੱਕ ਦੋ ਵਾਰੀ ਜਿਹੜੇ ਕਿਰਾਏਦਾਰ ਸੀ ਉਹਨਾਂ ਨੇ ਉਠਾਤਾ। ਉਸ ਤੋਂ ਬਾਅਦ ਰੋਟੀ ਪਾਣੀ ਦਾ ਕੋਈ ਜੁਗਾੜ ਨਹੀਂ, ਇਕੱਲੀ ਮਾਤਾ ਰਹਿੰਦੀ ਹੈ, ਕਿਰਾਏ ਤੇ ਰਹਿੰਦੀ ਹੈ, ਕਿਰਾਏ ਦਾ ਕੋਈ ਪ੍ਰਬੰਧ ਨਹੀਂ, ਕਮਰਾ ਕਿਰਾਏ ਦਾ ਗਾ। ਇਸ ਲਈ ਤੁਸੀਂ ਦੇਖ ਸਕਦੇ ਹੋ ਸ਼ਹਿਰ ਵਿੱਚੋਂ ਕਿੰਨੀ ਗਰਮੀ ਹੈ। ਕੱਪੜੇ ਵੇਖ ਲਓ ਵਿਚਾਰੀ ਦੇ ਕਹੇ ਜੇ ਨੇ। ਐਸੇ ਹਾਲਤ ਵਿੱਚ ਸਾਰੀ ਮੰਡੀ ਘੁੰਮਦੀ ਹੈ, ਕੱਲੀ ਕੱਲੀ ਦੁਕਾਨ ਤੇ ਜਾ ਕੇ। ਆ ਹੁਣੇ ਤੋਂ ਅਸੀਂ ਵੀਡੀਓ ਬਣਾ ਰਹੇ ਸੀ। ਤੇ ਮਾਤਾ ਜੀ, ਦੱਸੋ ਕੀ ਗੱਲ ਲੱਗੀ ਤੁਹਾਨੂੰ ਐ ਇਸ ਪੋਜੀਸ਼ਨ 'ਚ ਆ ਕੇ ਐ ਤੁਰਨਾ ਪੈਂਦਾ, ਬਾਜ਼ਾਰ 'ਚ ਰੁੜਨਾ ਪੈਂਦਾ?
ਆਹੋ, ਇਹ ਕਰਦੀ ਪਈ ਆ ਵੀ ਰੁੜਨਾ ਪੈਂਦਾ ਹੈ।
ਹਾਂ।
ਤੇ ਤੇ ਬਾਲਟੀ ਤੇ ਟੁਰਨਾ ਭਰਾਵਾ ਬਹੁਤ ਔਖੀ ਹੈ, ਲੈ ਲੈ ਲੱਤਾਂ ਦੁੱਖ ਰਹਿੰਦੀਆਂ ਸਾਰਾ।
ਹਾਂ, ਕਾਰਨ ਕੀ ਹੈ ਬੇਬੇ, ਕਾਰਨ ਕੀ ਹੋ ਗਿਆ?
ਕਾਰਨ ਕੀ ਵੀ ਨਹੀਂ ਹੈ, ਮੇਰੇ ਗ- ਗੋਡਾ ਹੈ ਕਿ ਨਹੀਂ, ਤੇ ਗੋਡੇ ਨੂੰ ਝਟਕਾ ਜਿਹਾ ਲੱਗਾ ਹੋਇਆ।
ਹੂੰ ਹੂੰ
ਉਹ ਝਟਕੇ ਕਰਕੇ ਨਾ ਤੁਰਿਆ ਨਹੀਂ ਜਾਂਦਾ, ਤੁਰਦੀ ਹੈ ਨਾ ਇਹ ਇੱਥੋਂ ਇੰਨੀ ਕੁ ਟੰਗ ਨੇ, ਇੰਨੀ ਕੁ ਦਰਦ ਕਰਦੀ।
ਹਾਂ, ਉਹ ਠੀਕ ਹੈ, ਫਿਰ ਤੂੰ ਆ ਕਾਰਨ ਕੀ ਹੋ ਗਿਆ ਕਿ ਵੀ ਤੈਨੂੰ ਸਾਰਾ ਦਿਨ ਐ ਰੁੜ ਰੁੜ ਕੇ ਪੈਸੇ ਮੰਗਣੇ ਪੈਂਦੇ ਨੇ?
ਉਹ ਤਾਂ ਗੱਲ ਹੈ ਬਈ, ਆਹ ਦੁਕਾਨਾਂ ਤੇ ਫਿਰਨਾ ਭਰਾਵਾ ਸਰਕਾਰੀ ਗੱਲ ਹੈ।
ਹਾਂ ਹਾਂ, ਕੀ ਵੀ ਕੀ ਨਹੀਂ ਹੈਗਾ ਘਰੇ, ਐਂ ਦੱਸ ਕੱਲਾ।
ਉਹ ਤਾਂ ਮੈਂ ਤੈਨੂੰ ਦੱਸਾਂ, ਮੈਨੂੰ ਕਰ-
ਮੈਂ ਕਹਿੰਦੀ ਮੈਂ ਕਿਰਾਏ ਤੇ ਬੈਠੀ ਆ, ਉਹ ਗੱਲ ਦੱਸ।
ਬੈਠੀ ਤੇ ਕਿਰਾਏ ਤੇ ਆ, ਉਹ ਮੈਨੂੰ ਰੋਟੀ ਪਾਣੀ ਦਾ ਵੀ ਕੋਈ ਨਹੀਂ, ਮੈਨੂੰ ਕਿਰਾਇਆ ਕੱਢਣਾ ਔਖਾ ਹੈ।
ਹੂੰ ਹੂੰ
ਜੇ ਮੇਰਾ ਕਿਰਾਇਆ ਨਿਕਲੀ ਜਾਵੇ ਫਿਰ ਤਾਂ ਮੈਂ ਬੈਠੀ ਰਵਾਂ, ਹੈ ਕਿ ਨਹੀਂ?
ਹੂੰ
ਕਿਰਾਏ ਦਾ ਜਾਂ ਹੋਰ ਤਾਂ ਮੈਨੂੰ ਕੁਛ ਨਹੀਂ।
ਅੱਛਾ, ਘਰ ਦਾ ਕਿਰਾਇਆ ਨਹੀਂ ਦੇਣ ਨੂੰ ਪੈਸੇ ਹੈਗੇ ਤੇਰੇ ਕੋਲੇ?
ਆਹੋ, ਪੈਸੇ ਹੈ ਨਹੀਂ।
ਤੇ ਕੋਈ ਦਵਾਈ ਦੂਈ ਤਾਂ ਨਹੀਂ ਚੱਲਦੀ ਕੋਈ ਤੇਰੀ?
ਦਵਾਈ ਤਾਂ ਮੈਂ ਗੋਲੀਆਂ ਜਿਹੜੀਆਂ ਤੀਹ ਪੈਂਤੀ ਦੀਆਂ ਆਉਂਦੀਆਂ, ਇਹ ਮੈਂ ਲੈ ਲੈਂਦੀ ਹਾਂ ਆਪ।
ਅੱਛਾ, ਗੋਲੀਆਂ ਉਹੀ ਲੈ ਲੈਣੇ, ਡਾਕਟਰ ਕੋਲੇ ਨਹੀਂ ਗਈ?
ਆਹੋ, ਇਹ ਆਪਦਾ ਇਹ ਤੇ ਮੈਂ ਗੋਲੀਆਂ ਤੈਨੂੰ ਦੱਸਦੀ ਹਾਂ, ਮੈਂ ਖਾਂਦੀ ਹਾਂ। ਇਹ ਇੱਕ ਪੱਤਾ ਦੂਰੀ ਵਾਲਾ ਤੇ ਇੱਕ ਇਹਦੇ ਵਾਲਾ ਦਰਦ ਵਾਲਾ ਤੇ ਮੈਂ ਤੈਨੂੰ ਦੱਸਾਂ, ਇਹ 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 ਵਿੱਚ ਇਹ ਇਹਦੇ ਵਿੱਚ ਇੱਕ ਦਰਦ ਵਾਲਾ ਹੈਗਾ ਤੇ ਇੱਕ ਦੂਰੀ ਵਾਲਾ, ਇਹ ਦੋ ਪੱਤੇ ਖਾਂਦੀ, ਦੂਜੀ ਕੋਈ ਨਹੀਂ ਮੈਨੂੰ ਦਵਾਈ।
ਹੂੰ ਅੱਛਾ, ਇਹਦੇ ਵਿੱਚ। ਅੱਛਾ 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 ਅੱਛਾ, ਦਵਾਈ ਲੈ ਲੈ।
ਇਹ ਦਵਾਈ ਲੈ ਲੈਣੀ, ਇਹ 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 ਦਸ ਰੁਪਈਆਂ ਵਾਲਾ, ਇੱਕ ਵੀਹ ਵਾਲਾ ਹੈਗਾ।
ਚੱਲ ਇਹ ਦਵਾਈ ਕੋਈ ਦਸ ਰੁਪਈਏ ਵਾਲਾ ਪੱਤਾ ਹੈ। ਨਹੀਂ, ਵਧੀਆ ਦਵਾਵਾਂਗੇ ਦਵਾਈ, ਵਧੀਆ ਦਵਾਵਾਂਗੇ, ਕੋਈ ਦਵਾਈ ਦਾ ਉਹ ਆ। ਅੱਛਾ, ਇੱਕ ਤਾਂ ਹੁਣ ਤੇਰੇ ਕੋਲ ਕਿਰਾਇਆ ਨਹੀਂ ਹੈਗਾ, ਉਹ ਨਹੀਂ ਹੈਗਾ ਕਿਰਾਇਆ, ਕਮਰੇ ਦਾ ਕਿਰਾਇਆ ਦੇਣ ਨੂੰ,
ਹਾਂ, ਕ- ਕਿਰਾਇਆ ਹੈ ਉਹਨਾਂ ਨੇ ਕਿਰਾਇਆ।
ਤੇ ਚਾਹ ਬਣਾਉਣ ਵਾਸਤੇ ਦੁੱਧ ਫਿਰ ਕਿੱਥੋਂ ਲੈਣੀ ਹੈ?
ਚਾਹ ਮੈਂ ਨਹੀਂ, ਗੁਆਂਢੀ ਹੈਗੇ ਕਿਰਾਏਦਾਰ, ਉਹ ਇੱਕ ਟਾਈਮ ਦੀ ਚਾਹ ਮੈਂ ਤੜਕੇ ਪੀ ਲੈਂਦੀ, ਦਿਨੇ ਮੈਂ ਬਾਜ਼ਾਰ ਵਿੱਚ ਪੀ ਲੈਂਦੀ।
ਹਾਂ, ਅੱਛਾ, ਤਿਆਰ ਆਉਂਦੇ ਨੇ।
ਹਾਂ
ਅੱਛਾ, ਹੁਣ ਜੇ ਆਪਾਂ ਤੇਰਾ ਪੱਕਾ ਪ੍ਰਬੰਧ ਕਰ ਦਈਏ, ਘੱਟੋ ਘੱਟ ਤੇਰਾ ਤਿੰਨ ਮਹੀਨੇ ਦਾ ਕਿਰਾਇਆ ਦੇ ਦਈਏ ਆਪਾਂ ਇਕੱਠਾ, ਠੀਕ ਹੈ, ਤੇ ਰੋਟੀ ਪਾਣੀ ਦਾ ਦੁੱਧ ਦਾ ਸਾਰਾ ਕਰਵਾ ਦਈਏ, ਤੇ ਫੇਰ ਤਾਂ ਨਹੀਂ ਆਉਂਦੀ ਬਾਜ਼ਾਰ 'ਚ?
ਹਾਂ, ਫੇਰ ਤਾਂ ਕੋਈ ਨਹੀਂ ਆਉਂਦੀ, ਫੇਰ ਕਾਹਨੂੰ ਆਉਣਾ ਭਰਾਵਾ।
ਹੂੰ ਜਿੰਨੇ ਕੁ ਤੂੰ ਕਰਦੀ ਆ ਉਨਾ ਕੁ ਪ੍ਰਬੰਧ ਕਰਦੀ ਅਸੀਂ।
ਹੋਰ ਕੋਈ ਵੇਖ ਲਓ ਜਿਵੇਂ ਤੁਹਾਨੂੰ ਚੰਗੀ ਲੱਗਦੀ।
ਤੂੰ ਦੱਸ ਦੇ ਬੇਬੇ, ਜਿਵੇਂ ਤੂੰ ਕਹੇਂਗੀ ਤਾਂ ਤੇਰੇ ਨਾਲ ਸਹਿਮਤ ਹਾਂ।
ਮੇਰੇ ਕਿਰਾਏ ਕਿਰਾਏ ਦਾ ਹੀ ਔਖਾ ਹੈ, ਸਹਿਮਤ ਨੂੰ ਕੀ ਕੀ
ਕਿਰਾਇਆ ਤੈਨੂੰ ਇਕੱਠਾ ਤਿੰਨ ਮਹੀਨਿਆਂ ਦਾ ਦੇ ਦਈਏ।
ਤਿੰਨ ਮਹੀਨਿਆਂ ਦਾ ਦੇਖ ਲਓ, ਜੇ ਇਕੱਠਾ ਦੇਣਾ ਇਕੱਠਾ ਦੇ ਦੇ, ਨਹੀਂ ਤਾਂ ਮਹੀਨੇ ਦੇ ਮਹੀਨੇ ਦੇ ਦਿਆ ਕਰ।
ਤੇ ਰਿਹਾਇਸ਼ ਕਿੱਥੇ ਜੇ ਸਾਨੂੰ ਐ ਦੱਸ, ਕਿੱਥੇ ਰਹਿੰਦੀ ਆ ਤੂੰ?
ਮੈਂ ਛੋਟੀ ਮਾਨਸਾ ਕਿ ਨਹੀਂ, ਠੇਕਾ ਕਿ ਨਹੀਂ, ਠੇਕਾ ਨਹੀਂ ਰੋਡ ਤੇ, ਉਹਦੇ ਉਰਲੇ ਪਾਸੇ ਪਰਚੂਨ ਵਾਲੀ ਦੁਕਾਨ ਹੈ ਘੁਮਿਆਰਾਂ ਦੀ, ਉਸ ਗਲੀ ਮੇਰਾ ਸੀ।
ਹਾਂ, ਆ ਜਾ। ਹੈਗਾ ਹੈਗਾ ਹੈਗੀ। ਹਾਂ ਹਾਂ ਹਾਂ। ਅੱਛਾ, ਉਹ ਜਦੋਂ ਆਪਾਂ ਜਦੋਂ ਛੋਟੀ ਮਾਨਸਾ ਨੂੰ ਜਾਂਦੇ ਹੈਗੇ।
ਹਾਂ, ਛੋਟੀ ਮਾਨਸਾ ਨੂੰ ਜਾਂਦੇ ਖੂੰਜੇ ਤੇ
ਅੱਛਾ, ਇੱਕ ਕਮਰੇ 'ਚ ਰਹਿੰਦੀ ਆ ਤੂੰ?
ਇੱਕ ਕਮਰੇ
ਅੱਛਾ, ਹੁਣ ਰੋਟੀ ਖਾਣੀ ਹੈਗੀ?
ਨਾ ਉਹਨੇ ਖਾਇਆ ਨਹੀਂ, ਮੈਨੂੰ ਉਹ ਖਿਲਾ ਦਿੱਤੀ ਸੀ ਉਹ ਉਹਨੇ, ਉਹ ਕੀ ਉਹ ਜਿਹੜਾ ਕੁਲਚਾ ਜਿਹਾ ਹੁੰਦਾ।
ਅੱਛਾ, ਕੁਲਚਾ।
ਹਾਂ ਹਾਂ, ਉਹ ਬਾਬਾ ਹੋਰ ਕੀ ਆ।
ਪੇਟੀ ਜੀ ਖਵਾਤੀ ਸੀ ਉਹਨਾਂ ਨੇ।
ਅੱਛਾ
ਇਹ ਮੁੰਡਾ ਉੱਥੇ ਸੀ ਖਰੇ ਖੜਾ ਉਹਦੇ, ਜਦੋਂ ਮੈਨੂੰ ਉਹਨੇ ਖਵਾਈ।
ਅੱਛਾ ਸੋ ਦੋਸਤੋ, ਸਾਡੇ ਬਾਈ ਨੇ ਮਨਪ੍ਰੀਤ ਸਾਡੇ ਨਾਲ ਆਏ ਆ ਅੱਜ, ਉਹਨਾਂ ਨੇ ਬੁਲਾਇਆ ਸੀ ਮੈਨੂੰ ਸਪੈਸ਼ਲ। ਮੈਂ ਤਾਂ ਪਹਿਲਾਂ ਮਾਤਾ ਨੂੰ ਮਿਲਦਾ ਰਹਿੰਦਾ ਸੀ। ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਹੋਰ ਕਰਨੀ ਹੈ। ਮਾਤਾ ਦੇ ਬੱਚਿਆਂ ਬਾਰੇ ਆਪਾਂ ਨੂੰ ਪਤਾ ਨਹੀਂ ਕਿੱਥੇ ਰਹਿੰਦੇ ਨੇ, ਉਹ ਮਾਤਾ ਨੂੰ ਪਤਾ ਕਰੂੰਗਾ ਤਾਂ
ਆ ਨਹੀਂ, ਬ- ਬੱਚੇ ਤੇ ਆਪਦਾ ਕਾਰੋਬਾਰ ਕਰਦੇ ਨੇ।
ਉਹ ਆਪੋ ਆਪਣੇ ਕੰਮਾਂ ਧੰਦਿਆਂ ਤੇ, ਮਾਤਾ ਕਹਿੰਦੀ ਆਪੋ ਆਪਣੇ ਕਾਰੋਬਾਰ ਕਰਦੇ ਆ।
ਆ ਆ ਆਪਦਾ ਕਾਰੋਬਾਰ ਆਪੇ ਕਰ।
ਇਹ ਇਕੱਲੀ ਮਾਤਾ ਵਾਸਤੇ ਨਹੀਂ, ਮੈਂ ਸਾਰਿਆਂ ਵਾਸਤੇ ਅਪੀਲ ਕਰਾਂਗੇ ਵੀ ਜਿਨ੍ਹਾਂ ਦੀ ਬਜ਼ੁਰਗ ਮਾਪੇ ਨੇ, ਉਹਨਾਂ ਦੀ ਥੋੜ੍ਹੀ ਸੇਵਾ ਸੰਭਾਲ ਜ਼ਰੂਰ ਕਰਿਆ ਕਰੋ, ਕਿਉਂਕਿ ਜਿਨ੍ਹਾਂ ਮਾਪਿਆਂ ਨੇ ਆਪਾਂ ਨੂੰ ਜਨਮ ਦਿੱਤਾ, ਪਾਲਣ ਪੋਸ਼ਣ ਕੀਤਾ, ਬੁਢਾਪੇ ਵਿੱਚ ਉਹਨਾਂ ਨੂੰ ਪਾਲਣਾ ਆਪਣੀ ਜ਼ਿੰਮੇਵਾਰੀ ਹੈ।
ਕੋਈ ਗੱਲ ਨਹੀਂ।
ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਇੱਕ ਇਹ ਨਹੀਂ, ਮਾਤਾ ਨੂੰ ਮੈਂ ਤਾਂ ਇਹ ਵੀ ਕਹਿਤਾ ਸੀਗਾ ਮਾਤਾ ਟਰਾਈਸਾਈਕਲ ਲੈ ਦਾਂਗੇ ਅੱਜ ਤੋਂ ਦਸ ਦਿਨ ਪਹਿਲਾਂ, ਕਿਉਂਕਿ ਮਾਤਾ ਬਜ਼ੁਰਗ ਹੈ, ਟਰਾਈਸਾਈਕਲ ਇਹਨਾਂ ਹੱਥਾਂ ਨਾਲ ਵਿਚਾਰੀ ਕਿੱਥੋਂ ਚਲਾ ਲੂਗੀ?
ਕੋਈ ਗੱਲ, ਇੱਕ ਹੱਥਾਂ ਦਾ ਕਾ ਤੜੰਗ ਹੋਇਆ ਹੋਇਆ।
ਠੀਕ ਹੈ, ਇੱਕ ਆ ਆ ਇਹ ਇੱਕ ਹੱਥ ਅਧਰੰਗ ਹੈਗਾ, ਹੱਥ ਟਰਾਈਸਾਈਕਲ ਮਾਤਾ ਕਿੱਥੋਂ ਚਲਾ ਲੂ?
ਹਾਂ, ਤੜੰਗ ਉਹ ਸਾਰੀ ਉਮਰ ਦੀ ਮੈਂ ਘਰੇ ਬਹਿ ਕੇ ਖਾਂਦੀ ਰਹੀ ਹਾਂ।
ਤੇ ਹਾਂ, ਇਸ ਕਰਕੇ ਹੁਣ ਸਾਡੀ ਕੋਸ਼ਿਸ਼ ਤਾਂ ਇਹ ਹੈ ਮਾਤਾ ਨੂੰ ਕਿਰਾਇਆ ਦੇ ਕੇ, ਰਾਸ਼ਨ ਦੇ ਕੇ। ਤੁਸੀਂ ਦੇਖ ਸਕਦੇ ਹੋ ਕਿੱਥੋਂ ਸਾਹਮਣੇ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਬੱਸ ਸਟੈਂਡ ਤੋਂ ਚੱਲ ਕੇ ਸਾਰੇ ਬਾਜ਼ਾਰ 'ਚ ਮਾਤਾ ਕੱਲੀ ਕੱਲੀ ਗਲੀ 'ਚ ਘੁੰਮ ਫਿਰ ਕੇ ਆਪਣੇ ਗੁਜ਼ਾਰਾ, ਕਿਰਾਇਆ ਜੋ ਮਕਾਨ ਦਾ ਕਿਰਾਇਆ ਦੇਣਾ, ਕੋਈ ਰੋਟੀ ਖਾਣੀ ਹੈ, ਚਾਹ ਪਾਣੀ, ਦਵਾਈ ਵੀ ਦਸ ਰੁਪਏ ਵਾਲਾ ਪੱਤਾ ਲੈ ਲੈਂਦੀ ਹੈ, ਜੇ ਚਾਰ ਰੁਪਏ ਹੁੰਦੇ ਕਿਸੇ ਵਧੀਆ ਡਾਕਟਰ ਤੋਂ ਦਵਾਈ ਲੈ ਲੈਂਦੀ। ਸੋ ਮਾਤਾ ਕੋਲ, ਮਾਤਾ ਕੋਈ ਫੋਨ ਨੰਬਰ ਤਾਂ ਹੋਣੇ ਨਹੀਂ ਤੇਰੇ ਕੋਲ?
ਮੈਂ ਫੋਨ ਰੱਖਦੀ ਨਹੀਂ ਸਾਰੀ ਉਮਰ, ਮੈਂ ਤਾਂ ਪੇਕਿਆਂ ਨੂੰ ਨਹੀਂ ਕਰਿਆ ਵੇ ਭਰਾਵਾ।
ਮਾਤਾ, ਲੈ ਕੇ ਦੇ ਦਿੰਦੇ ਆ ਫੋਨ ਕਿ ਨਹੀਂ?
ਨਹੀਂ ਮੈਂ ਭਰਾਵਾ, ਮੈਨੂੰ ਲਾਉਣਾ ਨਹੀਂ ਆਉਂਦਾ।
ਨਹੀਂ।
ਕੋਈ ਕੋਈ ਬ- ਕੋਈ ਮੈਨੂੰ ਬਾ- ਫੋਨ ਫਾਨ ਦੀ ਮੈਨੂੰ ਕੋਈ ਨਹੀਂ, ਮੈਨੂੰ ਲਾਉਣਾ ਨਹੀਂ ਆਉਂਦਾ।
ਠੀਕ ਆ ਮਾਤਾ।
ਹਾਂ
ਜਦੋਂ ਪ- ਪੜ੍ਹੇ ਲਿਖੇ ਬੰਦੇ ਦਾ ਕੰਮ ਹੈ।
ਹਾਂ, ਸੋ ਹਾਂ, ਮਾਤਾ ਕਹਿੰਦੀ ਮੈਂ ਤਾਂ ਸ਼ੁਰੂ ਤੋਂ ਨਹੀਂ ਫੋਨ ਰੱਖਿਆ।
ਆਪਾਂ ਫੋਨ ਰੱਖਿਆ ਕੋਈ ਨਹੀਂ।
ਫੋਨ ਆਪਾਂ ਲੈ ਕੇ ਵੀ ਨਹੀਂ ਦਿੰਦੇ, ਨਾ ਹੀ ਮਾਤਾ ਰੱਖੇ।
ਆਹੋ, ਮੈਂ ਸ਼ੁਰੂ ਤੋਂ ਨਹੀਂ ਰੱਖਿਆ।
ਮਾਤਾ ਨੇ ਆਪਣਾ ਐਡਰੈਸ ਸਾਰਾ ਆਪਾਂ ਨੂੰ ਦੱਸਤਾ। ਸੋ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਮਾਤਾ ਨੂੰ ਜਲਦੀ ਜਾ ਕੇ ਘਰ ਮਿਲੀਏ।
ਆਹੋ,
ਤਾਂ ਦੇਖ ਲਓ, ਅਠਤਾਲੀ ਡਿਗਰੀ ਟੈਂਪਰੇਚਰ ਤੇ ਜਿੱਥੇ ਚੰਗੇ ਭਲੇ ਬੰਦਿਆਂ ਦਾ ਤੁਰਨਾ ਔਖਾ ਹੋ ਜਾਂਦਾ ਤੇ ਉੱਥੇ
ਬਾਟੀ ਦਾ।
ਭਾਵੇਂ ਮੈਨੂੰ ਮਹੀਨੇ ਦੇ ਮਹੀਨੇ ਖਰਚਾ ਇਹ ਮੇਰਾ ਇਹ ਕਰ ਦਿਆ ਕਰ, ਇਕੱਠਾ ਨਾ ਦਿਓ।
ਚੱਪ ਕਰ ਲਈ ਸੀ। ਸੋ ਦੋਸਤੋ, ਸਤਿ ਸ੍ਰੀ ਅਕਾਲ। ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਮਾਤਾ ਦੀ ਅਗਲੇ ਦਿਨਾਂ ਵਿੱਚ ਆਪਾਂ ਜ਼ਿੰਦਗੀ ਬਦਲੀਏ। ਧੰਨਵਾਦ।